ਸਤਿਗੁਰੂ ਸਤਿਗੁਰੂ ਸਤਿਗੁਰ ਗੋਬਿੰਦ ਜੀਉ।
ਹਾਂਜੀ।
ਬਲੈ ਛਲ।
ਸਤਿਗੁਰੂ।
ਹਾਂਜੀ।
ਸਤਿਗੁਰੂ, ਸਤਿਗੁਰੂ ਤਾਂ ਸਤਿਗੁਰੂ ਹੀ ਹੈ।
ਅੱਛਾ ਜੀ।
ਜਿਹੜਾ ਸਤਿਗੁਰ ਹੈ ਉਹ ਗੋਬਿੰਦ ਹੈ।
ਅੱਛਾ ਜੀ।
ਤੇ ਗੁਰੂ ਔਰ ਗੁਰ ਦਾ ਫਰਕ ਦੱਸਤਾ।
ਠੀਕ ਹੈ ਜੀ।
ਗੋਬਿੰਦ ਜਿਹੜਾ ਸਤਿਗੁਰੂ ਨਹੀਂ ਹੈ, ਸਤਿਗੁਰ ਹੈ।
ਠੀਕ ਹੈ ਜੀ।
ਸਰੀਰ ਵਿੱਚ ਜਨਮ ਲੈਂਦਾ ਜਾਂ ਤਾਂ ਅੱਧਾ ਤਾਂ ਗੁਰ ਹੈ, ਅੱਧਾ ਚੇਲਾ।
ਹਾਂ।
ਜਿਹੜਾ ਗੁਰ ਹੈ ਨਾ, ਗੁਰਦੇਵ ਹੈਗਾ, ਮਾਤਾ ਗੁਰਦੇਵ ਪਿਤਾ, ਗੁਰ ਦਾ ਸਾਰਾ ਗਿਆਨ ਜਦ ਉਹ ਲੈ ਲੈਂਦਾ, ਗੁਰਬਾਣੀ ਸਮਝ ਆ ਜਾਂਦੀ ਹੈ ਸਾਰੀ। ਉਹ ਸਤਿਗੁਰ ਕਹਾਉਂਦਾ, ਆਤਮਦਰਸ਼ੀ ਹੋ ਜਾਂਦਾ, ਆਪਣੇ ਆਪ ਨੂੰ ਜਾਣ ਲੈਂਦਾ।
ਠੀਕ ਹੈ ਜੀ।
ਉਹ ਸਤਿਗੁਰ ਕਹਾਉਂਦਾ ਫਿਰ। ਸਤਿਗੁਰ ਗੋਬਿੰਦ ਕਹਾ ਸਕਦਾ, ਇਹ ਤੋਂ ਗੁਰੂ ਨਹੀਂ ਕਹਾ ਸਕਦਾ। ਗੋਬਿੰਦ ਔਰ ਸਤਿਗੁਰ ਜਿਹੜਾ ਹੈ ਉਹ ਦੇਹਧਾਰੀ ਹੋ ਸਕਦਾ।
ਠੀਕ ਹੈ ਜੀ।
ਜਿਹਨੇ ਜਨਮ ਲਿਆ, ਜਨਮ ਲਿਆ। ਜਨਮ ਲੈਣ ਵਾਲਾ ਕਦੇ ਵੀ ਗੁਰੂ ਨਾ ਹੋਇਆ, ਨਾ ਹੋ ਸਕਦਾ ਗੁਰਮਤਿ ਅਨੁਸਾਰ। ਫਿਰ ਇੱਕੋ ਹੀ ਲਫ਼ਜ਼, ਇੱਕੋ ਹੀ ਰਹਿ ਗਿਆ ਗੁਰੂ। ਇੱਕੋ ਸਾਡੇ ਕੋਲ ਗੁਰੂ ਬਚਿਆ। ਪਰਮੇਸ਼ਰ ਵਾਸਤੇ ਫਿਰ ਕੀ ਰਹਿ ਗਿਆ? ਜੇ ਗੁਰੂ ਆਦਮੀ ਬਣ ਗਿਆ, ਪਰਮੇਸ਼ਰ ਵਾਸਤੇ ਲਫ਼ਜ਼ ਕੀ ਰਹਿ ਗਿਆ ਫਿਰ?
ਠੀਕ ਹੈ ਜੀ।
ਫਿਰ ਰਿਹਾ ਹੀ ਨਾ, ਫਿਰ ਬਚਿਆ ਹੀ ਨਹੀਂ। ਜਿਹੜੇ ਲੋਕਾਂ ਨੇ ਗੁਰੂ ਆਦਮੀ ਨੂੰ ਬਣਾ ਲਿਆ, ਉਹਨਾਂ ਨੇ ਸੱਚਖੰਡ ਨਾਲ ਰਿਸ਼ਤਾ ਹੀ ਤੋੜ ਲਿਆ। ਸੁਰਗ ਨਰਕ ਤਾਂ ਉਹਨਾਂ ਨੇ ਘੜ ਲਏ ਆਪਣੇ ਚਿੱਤ ਬਲੇ ਸੁਰਗ ਨਰਕ, ਜਿਨ੍ਹਾਂ ਨੂੰ ਗੁਰਬਾਣੀ ਰੱਦ ਕਰਦੀ ਹੈ। ਇੱਥੇ ਹੀ ਸੁਰਗ ਨਰਕ ਘੜ ਕੇ ਆ ਸੰਸਾਰ ਦੇ ਵਿੱਚ ਚੌਥਾ ਯੁੱਗ ਬਣਾ ਕੇ ਇੱਥੇ ਹੀ ਜਿਹੜਾ ਵਿੱਚ ਉਲਝਾਵਾ ਪਾਤਾ, ਜਿਨ੍ਹਾਂ ਨੇ ਆਦਮੀ ਨੂੰ ਗੁਰੂ ਬਣਾਇਆ। ਪਰਮੇਸ਼ਰ ਵਾਸਤੇ ਤਾਂ ਕੋਈ ਸ਼ਬਦ ਨਹੀਂ ਬਚਦਾ ਫਿਰ। ਪਰਮੇਸ਼ਰ ਕੀ ਰਹਿ ਗਿਆਨ ਤਾਂ ਆਖਰ ਉਹੀ ਦੇ ਰਿਹਾ ਨਾ।
ਹਾਂਜੀ।
ਗੁਰੂ ਲਫ਼ਜ਼ ਰੱਖ ਮੈਂ ਪਰਮੇਸ਼ਰ ਵਾਸਤੇ, ਆਦਮੀ ਵਾਸਤੇ ਸਤਿਗੁਰ ਹੈ ਵੱਧ ਤੋਂ ਵੱਧ, ਬਸ। ਗੁਰ, ਗੁਰਦੇਵ, ਸਤਿਗੁਰ, ਪੂਰਾ ਗੁਰ। ਪੂਰਾ ਗੁਰ ਵੀ ਹੈ। ਪੂਰੇ ਗੁਰ ਕਾ ਸੁਣ ਉਪਦੇਸ਼, ਜਿਹਨਾਂ ਨੇ ਗੁਰਬਾਣੀ ਲਿਖੀ ਹੈ ਨਾ, ਉਹਨਾਂ ਦਾ ਨਾਮ ਪੂਰਾ ਗੁਰ ਵੀ।
ਹਾਂ।
ਪੂਰਾ ਗਿਆਨ ਹੈ ਉਹਨਾਂ ਦਾ। ਗੁਰੂ ਨਹੀਂ ਹੈਗਾ ਕਿਤੇ ਵੀ ਨਹੀਂ ਗੁਰੂ।
ਠੀਕ ਹੈ।
ਬਸ ਇਹੀ ਭੁਲੇਖਾ। ਹੋਰ ਮੱਤਾਂ 'ਚ ਗੁਰੂ ਹੈਗੇ ਨੇ, ਗੁਰਮਤਿ 'ਚ ਗੁਰੂ ਨਹੀਂ ਹੈ। ਗੁਰਮਤਿ ਕੋ ਪੂਰਾ ਗਿਆਨ ਹੈ, ਹੋਰ ਮੱਤਾਂ ਕੋ ਗਿਆਨ ਹੀ ਨਹੀਂ ਹੈ। ਹਾਂਜੀ।
ਬਲਹਿ ਛਲਨ ਸਬਲ ਮਲਨ ਭਗਤੀ ਫਲਨ ਕਾਨ ਕੂਅਰ।
ਇਹ ਜਿਹੜਾ ਗੁਰੂ ਹੈ, ਗੁਰੂ ਦੀ ਸ਼ਕਤੀ ਕੀ ਹੈ?
ਅੱਛਾ ਜੀ।
ਕਿੱਡਾ ਹੀ ਕੋਈ ਬਲਵਾਨ ਹੋਵੇ ਸੰਸਾਰ ਦੇ ਵਿੱਚ, ਕਿੱਡੀ ਕੋ ਬੁੱਧ ਬਲ ਵਾਲਾ ਹੋਵੇ, ਉਹਨੂੰ ਛਲ ਲੈਂਦਾ। ਉਹ ਉਲਟੇ ਰਾਹ ਪੈ ਜਾਂਦਾ, ਜੇ ਉਹਦੇ ਨਾਲ ਟਕਰਾਅ ਕਰ ਲਵੇ, ਉਲਟੇ ਰਾਹ, ਉਹਦੀ ਬੁੱਧ ਮਾਰੀ ਜਾਂਦੀ ਹੈ। ਜੇ ਸੱਚ ਦਾ ਵਿਰੋਧ ਕਰ ਦਵੇ ਨਾ, ਸੱਚ ਦੇ ਕੋਈ ਵਿਰੋਧ 'ਚ ਖੜਾ ਹੋ ਜਵੇ ਜਾਂ ਸੱਚ ਨੂੰ ਉਲਟੇ ਰਾਹ ਪਾਉਣ ਵਾਲੀ ਕੋਈ ਗੱਲ ਹੋਵੇ ਨਾ, ਵੀ ਮੈਂ ਸੱਚ ਲੋਕਾਂ ਨੂੰ ਨਹੀਂ ਆਉਣ ਦੇਣਾ, ਆਪਣੇ ਆਪ ਨੂੰ ਮੈਂ ਪਰਮੇਸ਼ਰ ਸਾਬਤ ਕਰਨਾ, ਸਮਝੋ ਉਹਦਾ ਬਲ ਛਲਿਆ ਗਿਆ, ਬੁੱਧ ਬਲ ਛਲਿਆ ਗਿਆ।
ਅੱਛਾ ਜੀ।
ਉਹਦੀ ਬੁੱਧੀ ਦਾ ਨਾਸ ਹੋ ਗਿਆ, ਸਮਝ ਲਓ। ਬਲ ਛਲਿਆ ਜਾਂਦਾ ਉਹਦਾ।
ਠੀਕ ਹੈ ਜੀ।
ਬਲਹਿ ਛਲਣ। ਉਹ ਭਰਮ 'ਚ ਫਸ ਗਿਆ, ਭਰਮ ਹੋ ਗਿਆ ਉਹਨੂੰ। ਉਹ ਭਰਮ ਚ ਅੰਨ੍ਹਾ ਹੋ ਜਾਂਦਾ, ਬੁੱਧ ਭ੍ਰਸ਼ਟ ਹੋ ਜਾਂਦੀ ਉਹਦੀ। ਬਲਹਿ ਛਲਣ। ਸਬਲ ਮਲਣ, ਜਿਹੜੇ ਸਰੀਰ ਕਰਕੇ ਸਬਲ ਨੇ ਨਾ, ਸ਼ਕਤੀ ਵਾਲੇ ਨੇ, ਉਹਨਾਂ ਨੂੰ ਵੀ ਰਾਵਣਾ ਚੱਕਰ ਨਾਲ ਮਲ ਦਿੰਦਾ ਉਹ। ਚਾਹੇ ਬੁੱਧ ਦਾ ਬਲ ਹੋਵੇ, ਚਾਹੇ ਸਰੀਰ ਦਾ ਬਲ ਹੋਵੇ, ਦੋ ਹੀ ਨਹੀਂ ਚੱਲਦੇ ਉਹਦੇ ਮੂਹਰੇ।
ਅੱਛਾ ਜੀ।
ਸਬਲ ਉਹ ਲੋਕ ਨੇ ਜਿਨ੍ਹਾਂ ਦਾ ਸਰੀਰ ਕਰਕੇ ਤਕੜੇ ਨੇ। ਬਸ ਜਿਹੜਾ ਆਈ ਜੋਬਨ ਪਿਆ, ਜੋਬਨ ਵੀ ਹਾਰ ਜਾਂਦਾ ਸਮੇਂ ਦੇ ਸਾਹਮਣੇ।
ਠੀਕ ਹੈ ਜੀ।
ਕਾਲ ਰੂਪ ਹੈ ਨਾ।
ਹਾਂਜੀ।
ਹਾਂ, ਜੋਬਨ ਵੀ ਹਾਰ ਜਾਂਦਾ, ਬੁੱਧ ਬਲ ਵੀ ਉਹਦੇ ਮੂਹਰੇ ਹਾਰ ਜਾਂਦਾ। ਜੇ ਮੁਕਾਬਲਾ ਕਰ ਲਵੇ ਉਹਦੇ ਨਾਲ, ਫਿਰ ਦੋ ਹੀ ਹਾਰ ਜਾਂਦੇ ਨੇ। ਜੇ ਉਹਦੇ ਅਨੁਸਾਰੀ ਹੋ ਜਾਵੇ, ਉਹਦੀ ਸ਼ਰਨ ਚਲੇ ਜਾਵੇ, ਫਿਰ ਬਚਾਓ ਹੈ। ਕਹਿਣ ਦਾ ਮਤਲਬ ਹੈ ਉਹਦੀ ਸ਼ਰਨ 'ਚ ਤਾਂ ਬਚਾਓ ਹੈ, ਉਹਦੇ ਨਾਲ ਟਕਰਾਓ ਕਰਨ ਦੇ ਵਿੱਚ ਬਚਾਓ ਹੀ ਨਹੀਂ ਹੈ ਕੋਈ। ਗਰਬ ਪ੍ਰਹਾਰੀ ਹੈ ਉਹ, ਗਰਬ ਪ੍ਰਹਾਰੀ ਹੈ, ਗਰਬ ਤੇ ਪ੍ਰਹਾਰ ਕਰਦਾ। ਪ੍ਰਹਾਰ ਕਰ ਦਿੰਦਾ, ਮਲ ਦਿੰਦਾ, ਬਸ ਪ੍ਰਹਾਰ ਕਰਕੇ ਸਬਲ ਮਲਣ। ਹਾਂਜੀ।
ਭਗਤੀ ਫਲਨ ਕਾਨ ਕੂਅਰ।
ਹਾਂ, ਜਿਹੜਾ ਉਹਦੇ ਅਨੁਸਾਰ ਰਹਿੰਦਾ, ਉਹਦਾ ਭਗਤ ਹੋ ਜਾਂਦਾ, ਉਹਨੂੰ ਫਲ ਲਾ ਦਿੰਦਾ, ਫੁੱਲ, ਉਹਨੂੰ ਫਲ ਦਿੰਦਾ, ਗਿਆਨ ਦਾ ਫਲ ਲਾ ਦਿੰਦਾ।
ਅੱਛਾ ਜੀ।
ਜਿਹੜੇ ਭਗਤ ਨੇ, ਭਗਤੀ ਕਰਦੇ ਨੇ ਉਹਦੀ, ਉਹਨੂੰ ਫਲ ਲਾਉਂਦਾ। ਜਿਹੜੇ ਵਿਰੋਧ ਕਰਦੇ ਨੇ, ਉਹਨੂੰ ਖਤਮ ਕਰਦਾ, ਉਹਨੂੰ ਮਲਦਾ, ਉਹਦੀ ਬੁੱਧੀ ਨਾਸ਼ ਕਰ ਦਿੰਦਾ।
ਭਗਤੀ ਵਾਲਿਆਂ ਨੂੰ ਫਲ ਲੱਗਦਾ, ਜਿਹੜੇ ਉਹਦੀ ਭਗਤੀ ਕਰਦੇ, ਜਿਹੜੇ ਉਹਦੀ ਸ਼ਰਨ 'ਚ ਜਾਂਦੇ ਨੇ, ਉਹਨੂੰ ਫਲ ਪ੍ਰਾਪਤ ਹੁੰਦੇ ਨੇ। ਹਾਂ, ਕਾਨ ਕੁੰਵਰ।
ਹਾਂਜੀ।
ਕਾਨ ਹੈ, ਜੋਤ ਸਰੂਪ ਹੈ।
ਅੱਛਾ ਜੀ।
ਹਾਂ, ਕਦੇ ਵੀ ਨਹੀਂ ਆਉਂਦਾ ਉਹ ਸਰੀਰ 'ਚ। ਕੁੰਵਰ ਉਹ ਹੈ ਜਿਹੜਾ ਸਰੀਰ 'ਚ ਨਹੀਂ ਆਉਂਦਾ, ਮਾਇਆ ਤੋਂ ਪਰੇ ਰਹਿੰਦਾ। ਉਹ ਐਸੀ ਇਕਾਂਤੀ ਜੋਤ ਹੈ, ਮਾਇਆ ਤੋਂ ਅਲੱਗ ਰਹਿੰਦਾ, ਸਰੀਰ 'ਚ ਨਹੀਂ ਆਉਂਦਾ। ਕਾਇਆ ਨੂੰ ਕੁਆਰੀ ਕਿਹਾ ਹੋਇਆ ਨਾ।
ਠੀਕ ਹੈ ਜੀ।
ਹਾਂ, ਕੁੰਵਰ ਕੁਆਰੀ ਦਾ ਹੀ ਪੁਲਿੰਗ ਹੈ।
ਅੱਛਾ ਜੀ।
ਹਾਂ। ਨਿਹਕਲੰਕ ਬਜੀ ਡੰਕ।
ਹਾਂਜੀ।
ਨਿਹਕਲੰਕ ਹੈ, ਉਹਨੂੰ ਕਲੰਕ ਲੱਗਦਾ ਹੀ ਨਹੀਂ, ਭਰਮ ਉਹਦੇ ਨੇੜੇ ਜਾਂਦਾ ਹੀ ਨਹੀਂ, ਕਲੰਕ ਭਰਮੇ ਹੁੰਦਾ। ਲਿਖਿਆ ਨਾ, ਕੋ ਕੋ ਨਾ ਕਲੰਕ ਕਿਓ ਰਾਮ ਨਾਮ ਲੇਤੀ, ਕਿਹਦਾ ਭਰਮ ਨਹੀਂ ਦੂਰ ਹੋਇਆ।
ਹਾਂ ਹਾਂ।
ਅਗਿਆਨਤਾ ਕਲੰਕ ਹੈ। ਕਾਲਖ ਜਿਹੜੀ ਲੱਗੀ ਹੈ, ਕਲੰਕ ਹੁੰਦਾ ਕਾਲਖ ਲੱਗੀ ਹੋਈ, ਕਾਲਖ। ਕਾਲਖ ਅਗਿਆਨਤਾ ਦੀ ਹੋਈ ਹੈ, ਹੋਰ ਕੀ ਹੈ। ਬਜੀ ਡੰਕ। ਹਾਂ, ਨਿਹਕਲੰਕ ਆਪ ਹੈ ਔਰ ਨਿਹਕਲੰਕ ਕਰ ਦਿੰਦਾ ਹੈ ਜਦੋਂ ਉਹਦਾ ਸ਼ਬਦ ਜਿਹੜਾ ਹੈ ਨਾ, ਜਿਹਦੇ ਹਿਰਦੇ ਵਿੱਚ ਉਹਦਾ ਸ਼ਬਦ ਪ੍ਰਗਟ ਹੁੰਦਾ, ਦਮਾਮਾ ਵੱਜਦਾ ਗਗਨ 'ਚ, ਜਦ ਦਮਾਮਾ ਵੱਜਦਾ ਤਾਂ ਨਿਹਕਲੰਕ ਕਰ ਵੀ ਦਿੰਦਾ, ਨਿਹਕਲੰਕ ਹੈ ਵੀ ਉਹ। ਜਿੱਥੇ ਜਿੱਥੇ ਤੱਕ ਉਹਦਾ ਡੰਕਾ ਸੁਣਦਾ ਹੈ, ਜਿਹਨੂੰ ਵੀ, ਉਹਨੂੰ ਨਿਹਕਲੰਕ ਕਰ ਦਿੰਦਾ। ਜਦ ਜਿਹਦੇ ਅੰਦਰ ਡੰਕਾ ਵੱਜਦਾ ਹੈ ਨਾ, ਪ੍ਰਗਟ ਹੁੰਦਾ ਹੈ, ਚੜ੍ਹ ਦਲ ਰਵਿੰਦ ਜੀਉ, ਫੇਰ ਉਹ ਮਨ ਜਿੱਤਿਆ, ਉਹਦੇ ਸਾਰੇ ਵਿਕਾਰ ਜਿੱਤੇ ਜਾਂਦੇ ਨੇ। ਇੱਕ ਮਨ ਇੱਕ ਚਿੱਤ ਹੋ ਕੇ ਉਹ, ਰਵੀ ਇੰਦ ਦਾ ਮਤਲਬ ਹੈ ਮਨ ਚਿੱਤ ਇੱਕ ਹੋ ਕੇ ਉਹ ਵਿਕਾਰਾਂ ਤੇ ਕਾਬੂ ਪਾ ਲੈਂਦਾ। ਉਹ ਗੁਣਾਂ ਦੀ ਫੌਜ ਲੈ ਕੇ, ਦਲ ਕਾਹਦਾ?
ਚੜ੍ਹ ਦਲ, ਹਾਂਜੀ, ਰਵਿੰਦ ਜੀਉ।
ਹਾਂ, ਮਨ ਔਰ ਚਿੱਤ 'ਚ ਬੁਰੇ ਗੁਣ ਹੁੰਦੇ ਨੇ, ਗੁਣਾਂ ਦੀ ਫੌਜ ਨਾਲ ਔਗਣਾਂ ਤੇ ਕਾਬੂ ਪਾ ਲੈਂਦੇ ਨੇ, ਔਗਣ ਜਿੱਤ ਲੈਂਦੇ ਨੇ। ਦਲ ਇਕੱਠਾ ਕਰਕੇ ਨਾ, ਗੁਣਾਂ ਦਾ ਚੜ੍ਹਾਈ ਕਰਕੇ ਔਗਣਾਂ ਨੂੰ ਭਜਾ ਦਿੰਦੇ ਨੇ। ਇਹ ਔਗਣ ਰਾਖਸ਼ ਨੇ।
ਠੀਕ ਹੈ ਜੀ।
ਗੁਣ ਦੇਵਤੇ ਨੇ, ਔਗਣ ਰਾਖਸ਼ ਨੇ।
ਠੀਕ ਹੈ ਜੀ।
ਉੱਥੇ ਦਸਮ ਗ੍ਰੰਥ 'ਚ ਵੀ ਇਹੀ ਲੜਾਈ ਹੈ, ਔਗਣ ਗੁਣਾਂ ਦੀ ਲੜਾਈ ਹੈ ਉੱਥੇ।
ਠੀਕ ਹੈ, ਪਰ ਜੇ ਆਪਾਂ ਜਿਹੜੇ ਇੱਥੇ ਆਮ ਸਧਾਰਨ ਅਰਥ ਕੀਤੇ ਆ ਜੀ, ਉਹਦੇ ਚ ਲਿਖਿਆ ਸਤਿਗੁਰੂ ਗੋਬਿੰਦ ਰੂਪ ਹੈ। ਮੇਰੇ ਵਾਸਤੇ ਸਤਿਗੁਰੂ ਹੀ ਹੈ ਉਹ ਜਿਸ ਨੇ ਰਾਜਾ ਬਲੀ ਨੂੰ ਛਲਿਆ ਸੀ। ਆਪ ਅਹੰਕਾਰੀਆਂ ਦਾ ਮਾਨ ਤੋੜਨ ਵਾਲੇ ਹਨ, ਭਗਤੀ ਦਾ ਫਲ ਦੇਣ ਵਾਲੇ ਹਨ। ਮੇਰੇ ਵਾਸਤੇ ਤਾਂ ਗੁਰੂ ਹੀ ਕਾਨ ਕੁਮਾਰ ਹੈ। ਹੁਣ ਇਹ ਨਹੀਂ ਪਤਾ ਕਾਨ ਕੁਮਾਰ ਕੌਣ ਹੈ ਜੀ।
ਕ੍ਰਿਸ਼ਨ ਨੂੰ ਕਹਿੰਦਾ ਕਾਨ ਕੁਮਾਰ, ਕਾਨ ਤਾਂ ਕ੍ਰਿਸ਼ਨ ਦਾ ਨਾਮ ਹੈ।
ਕਾਨ ਕੁਮਾਰ ਵੀ ਲਿਖਿਆ ਅੱਗੇ, ਕਾਨ
ਕੁਮਾਰ ਯਾਰ, ਕੁਮਾਰ ਉਹਨੂੰ ਗਾਲ ਬੱਚਾ ਹੀ ਸੀਗਾ ਕਾਨ ਕੁੰਵਰ।
ਅੱਛਾ, ਕਾਨ ਕੁਮਾਰ।
ਆਹੋ, ਜਾਨੀ ਸਿੱਧਾ ਨਹੀਂ ਕਹਿੰਦਾ, ਬਲ ਪਾ ਕੇ ਕਹਿੰਦਾ। ਪੰਡਤ ਹੈ ਨਾ ਉਹ, ਪੰਡਤ ਦੀ ਨਕਲ ਉਹਨੇ ਕਰਤੀ। ਕੁੰਵਰ ਕੌਣ ਹੋਵੇ, ਕਾਨ ਕੁੰਵਰ ਕੌਣ? ਉਹ ਗਾਂ ਕਹਿਤਾ ਨਾ, ਗਾਂ ਕਿਹਾ ਹੋਇਆ।
ਅੱਛਾ ਜੀ।
ਗਾਂ ਵੀ ਕੋਈ ਦੱਸਿਆ ਹੋਇਆ, ਤਾਂ ਕਹਿੰਦਾ ਉਹ ਜਮਨਾ ਕੇ ਤੀਰ ਆਊਗਾ, ਦੇਖੋ ਉਹਦੀ ਗਾਂ ਕੀ ਆਉਂਦਾ, ਤਾਂ ਕਹਿੰਦਾ ਇਹ। ਅਸਲ 'ਚ ਕ੍ਰਿਸ਼ਨ ਵਾਲੀ ਗੱਲ ਠੀਕ ਕੀਤੀ ਹੈ ਇੱਥੇ।
ਅੱਛਾ ਜੀ।
ਇਹ ਸਾਰਿਆਂ ਤੇ ਹੀ ਲਾਗੂ ਹੈ। ਪਰਥਾਈ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਇਹ ਤਾਂ ਸਾਂਝੀ ਸਗਲ ਜਹਾਨੇ।
ਠੀਕ ਹੈ ਜੀ।
ਉਹਨੇ ਫਿਰ ਚੱਕ ਕੇ ਉੱਥੇ ਜੋੜਤੀ ਕੱਲੇ ਕੱਲੇ ਉਹਦੇ ਨਾਲ। ਇਹ ਸਾਰਿਆਂ ਨਾਲ ਲਾਗੂ ਹੈ, ਸਾਰਿਆਂ ਦੇ ਉੱਤੇ।
ਠੀਕ ਹੈ।
ਮਨ ਚਿੱਤ ਸਾਰਿਆਂ ਦੇ ਵਿੱਚ ਹੈ। ਜਿਹੜਾ ਕ੍ਰਿਸ਼ਨ ਹੈ ਉਹ ਮਨ ਹੈ।
ਹਾਂ।
ਦੇਖੋ ਕੀ ਆਉਂਦਾ। ਇਹ ਤਾਂ ਪੰਡਤਾਂ ਦੀ ਕਰਾਮਾਤ ਹੈ।
ਹਾਂ ਹਾਂ। ਠੀਕ ਹੈ ਜੀ। ਹਾਂਜੀ।
ਹਾਂ।
ਰਾਮ ਰਵਣ ਦੁਰਤ ਦਵਣ ਸਕਲ ਭਵਨ ਕੁਸ਼ਲ ਕਰਨ ਸਰਬ ਭੂਤ।
ਹਾਂਜੀ, ਰਾਮ ਰਵਣ।
ਹਾਂਜੀ।
ਰਾਮ ਕੀ ਹੈ? ਸਾਡੇ ਰਾਮ ਨਾਮ ਗਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ।
ਹਾਂ ਹਾਂ।
ਹੁਣ ਇੱਥੇ ਪਹਿਲਾਂ ਤਾਂ ਆ ਗਿਆ ਕ੍ਰਿਸ਼ਨ ਦੀ ਗੱਲ, ਵਿਚਾਲੇ ਰਾਮ ਠੋਕਤਾ ਲਿਆ ਕੇ।
ਹਾਂ ਹਾਂ।
ਇਹ ਗੱਲ ਲੈ ਆਂਦਾ।
ਹਾਂ ਹਾਂ।
ਰਾਮ ਹੋਇਆ ਤ੍ਰੇਤੇ ਜੀ, ਕ੍ਰਿਸ਼ਨ ਹੋਇਆ ਦੁਆਪਰ ਚ। ਇਹ ਵਿਚਾਲੇ ਕਿਉਂ ਵਾਰਤਾ ਲਿਆ ਕੇ?
ਹਾਂ।
ਇਹ ਸਾਖੀ ਉਹਨਾਂ ਦੀ ਨਹੀਂ, ਸਾਖੀ ਸਾਡੀ ਹੈ।
ਠੀਕ ਹੈ ਜੀ।
ਇਹ ਗੁਰਮੁਖਾਂ ਦੀ ਸਾਖੀ ਹੈ। ਉਹ ਮਨਮੁਖਾਂ ਦੀ ਹੈ।
ਠੀਕ ਹੈ ਜੀ।
ਰਵਣ। ਰਵਣ ਕਿਹਨੇ ਕਰਨਾ ਹੈ? ਜੀ ਚੋਂ ਪੈਦਾ ਹੋਇਆ ਹੋਇਆ ਹੈ ਕ੍ਰਿਸ਼ਨ। ਇਹ ਜੀ ਚੋਂ ਮਨ ਪੈਦਾ ਹੋਇਆ, ਉਹਦੇ ਚ ਸਮਾਉਣਾ ਇਹਨੇ, ਜਹ ਤੇ ਉਪਜੀ ਤਹ ਮਿਲੀ। ਹਰ ਚੀਜ਼ ਉੱਥੇ ਜਾ ਕੇ ਮਿਲਦੀ ਹੈ ਜਿੱਥੋਂ ਪੈਦਾ ਹੋਈ ਹੁੰਦੀ ਹੈ।
ਅੱਛਾ ਜੀ।
ਹਵਾ ਜੀ ਚੋਂ ਪੈਦਾ ਹੋਈ ਹੈ, ਉੱਥੇ ਜਾ ਕੇ ਸਮਾਊਗੀ ਤਾਂ ਟਿਕੂਗੀ। ਪਾਣੀ ਜਿੱਥੋਂ ਪੈਦਾ ਹੋਇਆ, ਪਾਣੀ ਹਵਾ 'ਚ ਸਮਾਊਗਾ।
ਅੱਗ ਪਾਣੀ 'ਚ ਸਮਾਊਗੀ, ਇਹ ਪਾਣੀ 'ਚ ਸਮਾਊਗੀ। ਜਿੱਥੋਂ ਜਿਵੇਂ ਜਿਵੇਂ ਪੈਦਾ ਹੋਇਆ, ਵਾਪਸ ਉਦੋਂ ਹੀ ਜਾਣਾ। ਬੱਦਲ ਸਮੁੰਦਰ 'ਚੋਂ ਪੈਦਾ ਹੁੰਦਾ, ਸਮੁੰਦਰ ਤੇ ਜਾ ਕੇ ਸਮਾਉਂਦਾ, ਪਾਣੀ ਹਰ ਕਿੰਨਾ ਹੀ ਆ ਜਾਵੇ। ਆਤਮਾ ਆਪਣੇ ਮੂਲ ਤੋਂ ਪੈਦਾ ਹੁੰਦੀ ਹੈ, ਮੂਲ 'ਚ ਜਾ ਕੇ ਸਮਾਊਗੀ।
ਹਾਂ ਹਾਂ।
ਮੂਲ ਇਹਦਾ ਰਾਮ ਹੈ। ਰਾਮ 'ਚ ਰਵਣਾ ਅਸੀਂ, ਉਹ ਸਾਡੇ 'ਚ ਰਵਿਆ, ਅਸੀਂ ਉਹ 'ਚ ਰਵਣਾ। ਰਾਮ ਰਵਣ। ਜਦੋਂ ਰਾਮ 'ਚ ਰੱਬ ਦਾ ਗਿਆਨ ਲੈ